ਸਾਡਾ ਕਸਬਾ ਰੁੜਕੀ ਬਹਾਦਰਗੜ੍ਹ 'ਚ ਸੱਤ ਕਿੱਲੇ ਪੰਚਾਇਤੀ ਜ਼ਮੀਨ ਹੈ।
ਹੂੰ
ਉਸ ਕਸਬਾ ਰੁੜਕੀ ਚੋਂ ਛੋਟੀਆਂ ਕਲੋਨੀਆਂ ਬਣ ਗਈਆਂ, ਪੰਜ ਚਾਰ ਕਲੋਨੀਆਂ ਬਣ ਗਈਆਂ ਜਿਨ੍ਹਾਂ ਦੀ ਗ੍ਰਾਮ ਪੰਚਾਇਤ ਵੀ ਬਣ ਗਈ। ਤਾਂ ਕਸਬਾ ਰੁੜਕੀ ਦੇ ਮੇਨ ਜੋ ਹੈ ਨੇ ਬੀਡੀਪੀਓ ਜਾਂ ਸਾਰਾ ਸਟਾਫ ਹੈ, ਉਹ ਕਹਿੰਦੇ ਤੁਹਾਨੂੰ ਪੰਚਾਇਤੀ ਜ਼ਮੀਨ ਦਾ ਠੇਕਾ ਜ਼ਰੂਰ ਮਿਲੇਗਾ ਪਰ ਜ਼ਮੀਨ ਨਹੀਂ ਮਿਲ ਸਕਦੀ। ਸਾਡੀ ਆਬਾਦੀ ਪੰਦਰਾਂ ਸੌ ਦੇ ਕਰੀਬ ਹੋ ਗਈ ਹੈ, ਨਾ ਸਾਡੇ ਕੋਲ ਧਰਮਸ਼ਾਲਾ ਹੈ, ਨਾ ਸਾਡੇ ਕੋਲ ਕੋਈ ਗਰਾਊਂਡ ਹੈ।
ਨਹੀਂ ਨਹੀਂ, ਫਿਰ ਉਹ ਜ਼ਮੀਨ ਕਿਹਦੀ ਸੀ ਜਿਹੜੀ ਜਿੱਥੇ
ਉਹ ਪੰਚਾਇਤੀ ਜ਼ਮੀਨ ਹੈ, ਕਹਿੰਦੇ ਤੁਹਾਨੂੰ ਜ਼ਮੀਨ ਦਾ ਠੇਕਾ ਮਿਲੇਗਾ ਜਿੰਨਾ ਤੁਹਾਡੀ ਕਲੋਨੀ ਦੇ ਹਿੱਸੇ ਆਉਂਦਾ।
ਕਲੋਨੀ ਕਿਹਨੇ ਕੱਟੀ ਹੈ?
ਕਲੋਨੀ ਉਹ ਕਸਬਾ ਰੁੜਕੀ ਦੇ ਵਿੱਚੋਂ ਹੀ ਪੁਰਾਣੀ ਕਲੋਨੀ ਹੈ ਜੀ, ਸੰਨ ਉੱਨੀ ਸੌ ਨੱਬੇ ਦੇ ਨੇੜੇ ਦੀ ਪੁਰਾਣੀ ਕਲੋਨੀ ਕੱਟੀ ਹੋਈ ਹੈ।
ਨਹੀਂ, ਅੱਛਾ, ਪੁਰਾਣੀ।
ਵੀ ਅਸੀਂ ਉਸ ਬਣਦੇ ਹਿੱਸੇ 'ਚ ਜੇ ਕੋਈ ਪਾਰਕ ਬਣਾ ਸਕੀਏ, ਕਿਸੇ ਤਰ੍ਹਾਂ ਉਹਨੂੰ ਯੂਟਿਲਾਈਜ਼ ਕਰ ਸਕੀਏ, ਕੀ ਇਹ ਕਲੌਜ਼ ਹੈਗਾ ਵੀ ਅਸੀਂ ਉਹਨੂੰ ਆਪਣੇ ਹਿੱਸੇ ਦੀ ਪੈਸਾ ਨਾ ਲੈ ਕੇ, ਗ੍ਰਾਂਟ ਨਾ ਲੈ ਕੇ ਅਸੀਂ ਉਹਨੂੰ ਪਾਰਕ ਦੇ ਬਤੌਰ ਜਾਂ ਧਰਮਸ਼ਾਲਾ ਦੇ ਬਤੌਰ ਵਰਤ ਲਈਏ?
ਹੂੰ ਉਹ ਤਾਂ ਤੁਸੀਂ ਮਤਾ ਪਾ ਕੇ ਜਦੋਂ ਮਰਜ਼ੀ ਕਰ ਸਕਦੇ ਹੋ।
ਕਿ ਜਿੰਨੇ ਵੀ ਇਸ ਮੰਚ ਤੇ ਮੰਤਰੀ ਸਾਹਿਬ, ਐਮਐਲਏ ਸਾਹਿਬ ਅਤੇ ਆਫੀਸਰ ਸਾਹਿਬਾਨ ਨੇ, ਉਹ ਸਾਰੇ ਜਦੋਂ ਵੀ ਇਦਾਂ ਦੇ ਪੰਜਾਬ 'ਚ ਜ਼ਿਲ੍ਹੇ ਪੱਧਰ ਤੇ, ਬਲਾਕ ਪੱਧਰ ਤੇ ਪ੍ਰੋਗਰਾਮ ਹੁੰਦੇ ਨੇ, ਉੱਥੇ ਸਾਰਿਆਂ ਨੂੰ ਸਾਰਿਆਂ ਨੇ ਆਉਣਾ ਹੁੰਦਾ, ਤਾਂ ਸਰਪੰਚਾਂ ਨੂੰ ਵੀ ਸ਼ਮੂਲੀਅਤ ਕਰਨੀ ਜਿਹੜੀ ਆ ਉਹ ਜ਼ਰੂਰੀ ਹੋ ਜਾਂਦੀ ਆ। ਤਾਂ ਮੇਰੇ ਕਹਿਣ ਦਾ ਭਾਵ ਇਹ ਸੀ ਕਿ ਜਿੰਨੇ ਵੀ ਆਫੀਸਰ ਨੇ, ਉਹ ਸਾਰਿਆਂ ਦੀਆਂ ਹੀ ਮੰਥਲੀ ਸਰਕਾਰ ਵੱਲੋਂ ਇੱਕ ਜਿਹੜੀ ਤਨਖਾਹ ਉਹ ਲੱਗੀ ਹੋਈ ਹੈ। ਸੋ ਸਰਪੰਚਾਂ ਤੇ ਪੰਚਾਂ ਪੰਚਾਂ ਨੂੰ ਜਦੋਂ ਇਦਾਂ ਦੇ ਸਮਾਗਮਾਂ ਤੇ ਕਈ ਵਾਰੀ ਵੀਹ ਕਿਲੋਮੀਟਰ, ਪੰਜਾਹ ਕਿਲੋਮੀਟਰ ਦੂਰ ਆਉਣਾ ਹੁੰਦਾ, ਤਾਂ ਸਰਪੰਚ ਦੀ ਕੋਈ ਵੀ ਇੱਕ ਪਾਰਟੀਕੂਲਰ ਕੋਈ ਤਨਖਾਹ ਜਾਂ ਭੱਤਾ, ਟੀਏ ਡੀਏ ਇਦਾਂ ਦਾ ਕੁਝ ਵੀ ਨਹੀਂ ਹੈਗਾ, ਤਾਂ ਜੋ ਉਹਦੀ ਸਰਪੰਚ ਦੀ ਜਿਹੜੀ ਵਿੱਤੀ ਹਾਲਤ ਆ ਆਪਣੀ ਉਹ ਕਮਜ਼ੋਰ ਹੋ ਜਾਂਦੀ ਆ ਤੇ ਅੱਧੇ ਤੋਂ ਜ਼ਿਆਦਾ ਸਰਪੰਚ ਮੇਰੇ ਖਿਆਲ ਨਾਲ ਜੀ ਕਰਜ਼ਾ ਲੈਣਾ ਸ਼ੁਰੂ ਕਰਤਾ ਹੋਊਗਾ ਉਹਨਾਂ ਨੇ, ਕਿਉਂਕਿ ਪਿੰਡ ਦੇ ਕੰਮ ਦੇ ਲਈ ਸਰਪੰਚ ਨੂੰ ਚੌਵੀ ਘੰਟੇ ਅਵੇਲੇਬਲ ਰਹਿਣਾ ਪੈਂਦਾ। ਸੋ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤੇ ਜ਼ਰੂਰ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਜੀ।
ਅਹ ਹੁਣੇ ਸਰਪੰਚਾਂ ਦੀ ਪ- ਇੱਕ ਮੀਟਿੰਗ ਕੀਤੀ ਸੀ ਪੰਜਾਬ ਦੇ ਸਰਪੰਚ ਚੁਣਿਆ ਹੋਇਆਂ ਦੀ, ਉਹਦੇ 'ਚ ਮੈਂ ਅਨਾਉਂਸ ਵੀ ਕੀਤਾ ਸੀ।
ਧੰਨਵਾਦ ਜੀ ਬਹੁਤ ਬਹੁਤ।
ਪਰਸੋਂ ਫਾਈਲ ਤੇ ਸਾਈਨ ਵੀ ਹੋ ਗਏ ਤੇ ਵਿੱਤ ਮੰਤਰਾਲੇ ਵੱਲੋਂ ਵੀ ਹਰੀ ਝੰਡੀ ਹੋ ਗਈ। ਤੇ ਅਹ, ਪਹਿਲਾਂ ਤਾਂ ਕੁਝ ਦਿੰਦੇ ਹੀ ਨਹੀਂ ਸੀਗੇ, ਜਿਵੇਂ ਤੁਸੀਂ ਕਹਿੰਦੇ ਦੋ ਹਜ਼ਾਰ ਰੁਪਇਆ ਮਹੀਨਾ ਸੀ ਸਰਪੰਚਾਂ ਨੂੰ ਆਹ ਐਸੇ ਕੰਮ ਵਾਸਤੇ ਹੀ, ਕਦੇ ਟੂਰਨਾਮੈਂਟ ਵਾਸਤੇ ਜਾਂ ਕਿਤੇ ਚਾਹ ਪਿਆਉਣਾ, ਘਰੇ ਆ ਗਏ ਕੋਈ ਬੰਦੇ ਆ ਗਏ, ਪੰਚਾਇਤ ਆ ਗਈ ਜਾਂ ਬੁਲਾ ਲਿਆ, ਦੋ ਹਜ਼ਾਰ ਰੁਪਇਆ ਹੁਣ ਫਿਲਹਾਲ ਅਸੀਂ ਕੀਤਾ। ਸਾਡਾ ਇਰਾਦਾ ਕਿ ਇਹਨੂੰ ਅਸੀਂ ਅਗਲੇ ਸਾਲ ਦੇ ਬਜਟ 'ਚ ਇਹਨੂੰ ਵਧਾਵਾਂਗੇ।
ਮੇਰੇ ਪਿੰਡ ਨੂੰ ਪਲੀਜ਼ ਇੱਕ ਲਾਇਬ੍ਰੇਰੀ ਜ਼ਰੂਰ ਦਿਓ, ਸਾਡੇ ਹਲਕੇ ਨੂੰ ਵੱਧ ਤੋਂ ਵੱਧ ਦੇ ਦਿਓ, ਪਰ ਮੇਰੇ ਪਿੰਡ ਨੂੰ ਜ਼ਰੂਰ ਦਿਓ।
ਕਿਹੜਾ ਕਿਹੜਾ ਪਿੰਡ ਹੈ?
ਫੱਗਣ ਮਾਜਰਾ ਜੀ, ਆਹ ਸਰਪੰਚ ਆ, ਮੇਰਾ ਦੋਸਤ ਆ ਜੀ।
ਅੱਛਾ ਜੀ, ਅੱਛਾ ਅੱਛਾ, ਲਾਇਬ੍ਰੇਰੀ ਬਣਾ ਦਾਂਗੇ, ਲਾਇਬ੍ਰੇਰੀ ਬਣਾ ਲਾਇਬ੍ਰੇਰੀ ਬਣਾਉਣੀ ਹੈ ਹਰੇਕ ਹਲਕੇ 'ਚ।
ਲਾਇਬ੍ਰੇਰੀ ਜ਼ਰੂਰ ਦਿਓ ਜੀ।
ਤੇ ਮੇਰੀ ਇੱਕ ਬੇਨਤੀ ਆ ਸਰ ਵੀ ਸਾਡੇ ਪਿੰਡ ਹੋਮਿਓਪੈਥਿਕ ਡਿਸਪੈਂਸਰੀ ਸੀਗੀ, ਜਿਹੜੀ ਪਿਛਲੇ ਦੋ ਤਿੰਨ ਸਾਲ ਪਹਿਲਾਂ ਉੱਥੋਂ ਕਿਸੇ ਕਾਰਨ ਕਰਕੇ ਚਲੀ ਗਈ। ਉਹ ਤੋਂ ਲਗ ਅਠਾਰਾਂ ਵੀਹ ਪਿੰਡ ਉਹਦੇ ਤੋਂ ਜਿਹੜੀ ਸਹੂਲਤ ਲੈਂਦੇ ਸੀਗੇ, ਉਹਦਾ ਬਹੁਤ ਫਾਇਦਾ ਸੀ। ਉਹ ਡਾਕਟਰ ਸਾਹਿਬ ਆਪ ਜੀ ਦੇ ਨਾਲ ਬੈਠੇ ਨੇ, ਸੋ ਬੇਨਤੀ ਆ ਵੀ ਉਹ ਕਿਸੇ ਤਰ੍ਹਾਂ ਸਾਡੇ ਕੋਲ ਬਿਲਡਿੰਗ ਹੈਗੀ ਆ,
ਕਦ ਚਲੀ ਗਈ ਹੁੰਦਾ ਨਹੀਂ ਡਾਕਟਰ
ਦੁਬਾਰਾ ਬਹਾਲ ਕੀਤੀ ਜਾਵੇ ਜੀ।
ਕਰੋ ਨਾ ਫਿਰ ਨਾ ਫਾਈਨਾਂਸ 'ਚ ਭੇਜ ਦਿਓ ਨਾ। ਠੀਕ ਹੈ ਜੀ, ਉਹਦਾ ਕਰਦੇ ਹਾਂ ਵਿੱਤੀ ਵਿਭਾਗ।
Thank you sir, thank you, thank you sir, thank you.